ਦੁਕਾਨ ਦੇ ਉੱਪਰ ਹੈ ਇਹ ਗੱਲ।
ਚਾਰ ਤੋਂ ਪੰਜ ਲੱਖ ਰੁਪਏ ਤੱਕ ਦਾ ਨੁਕਸਾਨ ਹੈ ਜੀ। ਸੁਬਾਹ ਸਾਨੂੰ ਕਿਸੇ ਬੰਦੇ ਨੇ ਫੋਨ ਕਰਕੇ ਦੱਸਿਆ ਤਾਂ ਦੇਖਿਆ ਕਿ ਸ਼ਟਰ ਟੁੱਟੇ ਪਏ ਨੇ, ਜਿੰਨੀਆਂ ਕੇਬਲਾਂ ਸੀ ਸਾਰੀਆਂ ਚੋਰੀ ਹੋ ਗਈਆਂ।
ਕਿੰਨਾ ਕੁ ਨੁਕਸਾਨ ਟੋਟਲ ਹੋਇਆ ਜੀ?
ਚਾਰ ਪੰਜ ਲੱਖ ਰੁਪਏ ਦਾ ਕੈਸ਼ ਵੀ ਹੈ, ਅਠਾਰਾਂ ਵੀਹ ਹਜ਼ਾਰ ਰੁਪਏ।
ਤੋ ਤੁਹਾਨੂੰ ਕਿਸੇ ਦਾ ਡਾਊਟ ਹੈ ਜੀ?
ਨਹੀਂ, ਡਾਊਟ ਤਾਂ ਜੇ ਹੁੰਦਾ ਫਿਰ ਤਾਂ ਆਪਾਂ ਆਪੇ ਤੁਹਾਨੂੰ ਦੱਸ ਦਿੰਦੇ, ਕੋਈ ਡਾਊਟ ਨਹੀਂ ਹੈਗਾ। ਕੁਛ ਨਹੀਂ।
ਕੋਈ ਬੰਦੇ ਆ ਰਹੇ ਨੇ ਪਹਿਚਾਣ 'ਚ ਤੁਹਾਡੇ ਕੈਮਰੇ ਲੱਗੇ ਹੋਏ?
ਨਹੀਂ, ਕੋਈ ਪਹਿਚਾਣ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਮੈਂ ਇਹੀ ਮੰਗ ਹੈ ਕਿ ਸਾਡਾ ਹੱਲ ਹੋਵੇ, ਜਿਹੜਾ ਸਾਡਾ ਚੋਰੀ ਹੋਈ ਹੈ ਉਹਦਾ ਕੁਛ ਨਾ ਕੁਛ ਸਾਨੂੰ ਪਤਾ ਲੱਗੇ ਕਿ ਕਿਹਨੇ ਕਰੀ ਹੈ।
ਪੁਲਿਸ ਨੇ ਇਤਲਾਹ ਦਿੱਤੀ?
ਇਤਲਾਹ ਦੇਤੀ, ਆਏ ਸੀ ਸਾਢੇ ਚਾਰ ਪੰਜ ਘੰਟੇ ਮਗਰੋਂ ਆ ਗਏ ਸੀ।
ਅੱਛਾ, ਕੀ ਕਹਿੰਦੇ ਜੀ ਉਹ?
ਲੈ ਗਏ ਜੀ ਸਾਰਾ ਕੁਛ, ਰਿਪੋਰਟ ਰਿਪੋਰਟ ਜਾ ਕੇ ਹੁਣ ਮਿਲਾਂਗੇ ਅੱਧੇ ਘੰਟੇ ਤੱਕ, ਫਿਰ ਦੇਖਦੇ ਹਾਂ।
ਹਰਬੰਸ ਸਿੰਘ ਜੀ। ਸਾਨੂੰ ਸਵੇ ਸਾਨੂੰ ਸਵੇਰੇ ਪੰਜ ਵਜੇ ਕਾਲ ਕੀਤੀ ਵੀਰ ਨੇ, ਕਹਿੰਦਾ ਵੀ ਆਪਣੀ ਦੁਕਾਨ ਦੇ ਸ਼ਟਰ ਟੁੱਟ ਗਏ। ਅਸੀਂ ਨਾਲ ਦੀ ਨਾਲ ਇਮੀਡੀਏਟਲੀ ਪਹੁੰਚੇ, ਵੀਰ ਨੂੰ ਪੁੱਛਿਆ ਆ ਕੇ, ਕਹਿੰਦਾ ਵੀ ਰਾਹ ਜਾਂਦੇ ਕਿਸੇ ਰਾਹਗੀਰ ਨੇ ਆਪਾਂ ਨੂੰ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਟੁੱਟੇ ਪਏ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਕਰੀਬਨ ਚਾਰ ਤੋਂ ਪੰਜ ਲੱਖ ਰੁਪਏ ਦਾ ਜੀ। ਤੇ ਤਾਰ ਦੇ ਕੋਇਲ ਨੇ, ਨੌ ਕੋਇਲ ਤਾਰ ਦੇ ਨੇ ਜੀ, ਪੁਰਾਣੀ ਤਾਰ ਹੈ, ਤੇ ਗੱਲੇ ਦੇ ਵਿੱਚ ਅਠਾਰਾਂ ਵੀਹ ਹਜ਼ਾਰ ਰੁਪਏ ਜੀ। ਜਿਹੜਾ ਸ਼ੱਕ ਕਿਸੇ ਤੇ ਨਹੀਂ ਜੀ।
ਕਿਸੇ ਦੇ ਸ਼ੱਕ ਜਾਂਦਾ ਜੀ ਤੁਹਾਨੂੰ? ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇਹ ਚੋਰੀਆਂ ਵੱਧ ਰਹੀਆਂ ਨੇ, ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ?
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਆ ਜੀ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਪੈਟਰੋਲਿੰਗ ਵਧਾਈ ਜਾਵੇ ਦੁਕਾਨਾਂ ਰਾਤ ਨੂੰ ਜੀ। ਕੋਈ ਰਾਤ ਨੂੰ ਇੱਥੇ ਕੋਈ ਆ ਕੇ ਦੇਖਦਾ ਨਹੀਂ ਹੈਗਾ ਜੀ।
ਵਾਰਦਾਤ ਹੋਈ ਹੈ ਚੋਰੀ ਦੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਹੁਣ ਜਾ ਕੇ ਉੱਥੇ ਦੇਖਿਆ ਸੀਗਾ, ਪੰਜਾਬ ਪਾਈਪ ਵਾਲਿਆਂ ਦੇ ਹੋਇਆ ਜੀ। ਉਹ ਦੱਸਦੇ ਨੇ ਵੀ ਬੰਡਲ ਸਾਡੇ ਕੇਬਲ ਦੇ ਬੰਡਲ ਚੋਰੀ ਹੋਏ ਨੇ। ਪੜਤਾਲ ਕਰ ਰਹੇ ਹਾਂ ਜੀ ਉਹਦੀ, ਦੇਖ ਕੇ ਜਿਹੀ ਜਿਵੇਂ ਉਹਦੀ ਕਾਰਵਾਈ ਕਰ।
ਕੋਈ ਸਰ ਪਹਿਚਾਣ ਕੀਤੀ ਗਈ ਹੈ ਕੋਈ?
ਨਹੀਂ ਜੀ, ਹਜੇ ਕੋਈ ਉਹਦੀ ਪਹਿਚਾਣ ਨਹੀਂ ਹੋਈ। ਵੀਡੀਓ ਕਲਿੱਪਾਂ ਲੈ ਰਹੇ ਹਾਂ, ਉਹਦੇ ਤੋਂ ਦੇਖਦੇ ਹਾਂ ਵੀ ਕੀ ਹੋ ਰਿਹਾ।
प्रॉपर्टी बेचने और खरीदने के लिए संपर्क करें फेयर डील प्रॉपर्टीज।